ਬੀਬੀਸੀ ਬਠਿੰਡਾ ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਲੈ ਕੇ ਹਾਜ਼ਰ ਹਾਂ ਐਸਐਸਪੀ ਦਫ਼ਤਰ ਵੱਲੋਂ ਜਾਰੀ ਕ੍ਰਾਈਮ ਰਿਪੋਰਟ ਅਨੁਸਾਰ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ ਗਿਆਰਾਂ ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ ਹਨ, ਜਿਨ੍ਹਾਂ ਵਿੱਚ ਨਸ਼ੇ ਦੇ ਪੰਜ, ਐਕਸੀਡੈਂਟ ਦਾ ਇੱਕ, ਦੋ ਚੋਰੀ ਦੇ ਤੇ ਇੱਕ ਹਵਾਲਾਤੀ ਗਾਇਬ ਹੋਇਆ ਤੇ ਕੁੱਟਮਾਰ ਸੱਟਾਂ ਦਾ ਇੱਕ ਤੇ ਇੱਕ ਮੋਟੀ ਠੱਗੀ ਦਾ ਮਾਮਲਾ ਦਰਜ ਹੋਇਆ ਹੈ, ਜੋ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਗੱਲ। ਇਹ ਸਾਈਬਰ ਕ੍ਰਾਈਮ ਵੱਲੋਂ ਮਾਮਲਾ ਦਰਜ ਹੋਇਆ ਹੈ। ਅਨੂ ਗੁਪਤਾ ਪਤਨੀ ਵਿਨੋਦ ਗਰਗ ਵਾਸੀ ਗਲੀ ਨੰਬਰ ਬਾਰਾਂ ਅਜੀਤ ਰੋਡ ਬਠਿੰਡਾ ਵੱਲੋਂ ਦਰਖਾਸਤ ਆਈ ਸੀ ਕਿ ਉਹਨਾਂ ਨੇ ਬਿਆਨ ਕੀਤਾ ਕਿ ਨਾਮਲੂਮ WhatsApp account ਦੇ ਨੰਬਰ ਤੋਂ ਜਦੋਂ ਟ੍ਰੈਫਿਕ ਚਲਾਨ ਸੰਬੰਧੀ ਇੱਕ ਆਰਟੀਓ ਚਲਾਨ A P K ਨਾਮ ਦੀ ਫਾਈਲ ਰਿਸੀਵ ਕੀਤੀ, ਜਿਸ ਨੂੰ ਖੋਲ੍ਹਣ ਤੇ ਉਸਨੇ ਇੰਡਸਇੰਡ ਬੈਂਕ ਦੇ ਖਾਤਾ ਨੰਬਰ ਵਿੱਚੋਂ ਟ੍ਰਾਂਜੈਕਸ਼ਨਾਂ ਸ਼ੁਰੂ ਹੋ ਗਈਆਂ। ਉਸਨੇ ਬੈਂਕ ਦੇ ਹੈਲਪਲਾਈਨ ਹੈਲਪਲਾਈਨ ਨੰਬਰ ਦੇ ਉੱਤੇ ਕਾਲ ਕਰਕੇ ਆਪਣਾ ਖਾਤਾ ਫਰੀਜ਼ ਕਰਵਾ ਦਿੱਤਾ। ਕਰਮਵਾਰ ਉਸ ਦੇ ਵਿੱਚੋਂ ਸੰਤਾਲੀ ਲੱਖ ਸੱਤ ਸੌ ਉਨਤਾਲੀ ਹਜ਼ਾਰ ਤੇ ਛਿਆਲੀ ਰੁਪਏ ਜੋ ਉਹਦੇ ਵਿੱਚੋਂ ਟ੍ਰਾਂਜੈਕਸ਼ਨ ਹੋਏ ਹਨ। ਤੇ ਇਸ ਤੋਂ ਬਾਅਦ ਕੀ ਹੋਇਆ, ਟ੍ਰਾਂਜੈਕਸ਼ਨਾਂ ਰਾਹੀਂ ਕੁੱਲ ਨੌਂ ਕਰੋੜ ਪੰਤਾਲੀ ਲੱਖ ਪੰਜ ਸੌ ਸੈਂਤੀ ਰੁਪਏ ਉਹਦੇ ਵਿੱਚੋਂ ਟ੍ਰਾਂਸਫਰ ਹੋਏ ਹਨ। ਨਾਮਲੂਮ ਵਿਅਕਤੀਆਂ ਵੱਲੋਂ ਉਸ ਦਾ ਫੋਨ ਹੈਕ ਕਰਕੇ O T P ਚੋਰੀ ਕਰਕੇ ਉਸ ਦੇ ਬੈਂਕ ਦੇ ਖਾਤੇ ਵਿੱਚੋਂ ਨੌਂ ਕਰੋੜ ਪੰਤਾਲੀ ਲੱਖ ਪੰਜ ਸੌ ਸੈਂਤੀ ਰੁਪਏ ਕਢਵਾ ਲਏ ਗਏ ਹਨ, ਜੋ ਕਿ ਬਹੁਤ ਵੱਡੀ ਠੱਗੀ ਵੱਜੀ ਹੈ। ਸੋ ਇਹ ਸਾਈਬਰ ਕ੍ਰਾਈਮ ਵੱਲੋਂ ਮਾਮਲਾ ਦਰਜ ਹੋਇਆ ਹੈ। ਇਸੇ ਤਰ੍ਹਾਂ ਜਿਹੜਾ ਚੋਰੀ ਦਾ ਮਾਮਲਾ ਦਰਜ ਹੋਇਆ ਹੈ, ਉਹ ਹੈ ਗਗਨਦੀਪ ਪੁੱਤਰ ਸੁਖਵੰਤ ਸਿੰਘ ਵਾਸੀ ਮਾਲ ਰੋਡ ਗੋਨਿਆਣਾ ਮੰਡੀ ਵੱਲੋਂ ਦਰਖਾਸਤ ਆਈ ਹੈ। ਉਹਨਾਂ ਨੇ ਕਿਹਾ ਕਿ ਆਮ ਆਦਮੀ ਕਲੀਨਿਕ ਪਿੰਡ ਨਈਆਂ ਵਾਲਾ ਵਿਖੇ ਅਸੀਂ ਸ਼ਾਮ ਨੂੰ ਕਲੀਨਿਕ ਬੰਦ ਕਰਕੇ ਗਏ। ਸਵੇਰੇ ਅੱਠ ਵਜੇ ਕਲੀਨਿਕ ਤੇ ਗਏ ਤਾਂ ਮੇਨ ਗੇਟ ਦਾ ਤਾਲਾ ਟੁੱਟਿਆ ਹੋਇਆ ਸੀ। ਚੈੱਕ ਕਰਨ ਤੋਂ ਪਤਾ ਲੱਗਾ ਕਿ ਦੋ ਏਸੀ ਇਨਡੋਰ ਯੂਨਿਟ, ਦੋ ਪੈਕੇਟ ਸਰਿੰਜਾਂ ਤੇ ਜੋ ਚੋਰਾਂ ਵੱਲੋਂ ਚੋਰੀ ਕੀਤੇ ਗਏ ਹਨ ਤੇ ਕੁੱਲ ਇੱਕੀ ਹਜ਼ਾਰ ਦਾ ਨੁਕਸਾਨ ਹੋਇਆ ਹੈ। ਸੋ ਇਹ ਸੀ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ।